ਦੀ ਸਪੈਸ਼ਲ ਡੀਜੀਪੀ ਲੌਂਡ ਆਰਡਰ ਆਫ ਦੀ ਅਡਟਾ ਤੇ ਅੱਜ ਅਸੀਂ ਮੈਡਮ ਐਸਐਸਪੀ ਵਾਚਲਾ ਗੁੱਤਾ ਜੀ ਦੇ ਸੁਪਰਵੀਜ਼ਨ ਹੇਠ ਅਸੀਂ ਇੱਕ ਡ੍ਰਿਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਉਹਦੇ ਵਿੱਚ ਜਿਹੜੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹਨ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਦੈਟ ਅੱਜ ਪੰਜਾਬ ਸਰਕਾਰ ਦੇ ਪ੍ਰਮੁੱਖਾ ਦਾ ਸਰ ਕੀ ਮਾਮਲਾ ਸੀ ਜਿਹਨੂੰ ਲੈ ਕੇ ਅੱਜ ਜਿਹੜਾ ਕਿ ਸਦਰ ਥਾਣੇ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਇੰਤਜ਼ਾਮ ਕੀਤਾ ਗਿਆ ਤਾਂ ਬੰਬ ਦੀ ਵੀ ਜਿਹੜੀ ਅਫਵਾਹ ਉਡਾਈ ਜਾ ਰਹੀ ਹੈ ਸਾਰਾ ਕੀ ਮਾਮਲਾ ਕੀ ਹੈ ਬੇਸਿਕਲੀ ਸਪੈਸ਼ਲ ਡੀਜੀਪੀ ਲੌਂਡ ਆਰਡਰ ਦੀ ਹਦਦਤਾ ਤੇ ਅੱਜ ਅਸੀਂ ਮੈਡਮ ਐਸਐਸਪੀ ਵੱਤਸਲਾ ਗੁੱਟਾ ਜੀ ਦੀ ਸੁਪਰਵੀਜ਼ਨ ਹੇਠ ਅਸੀਂ ਇੱਕ ਡ੍ਰਿਲ ਨੂੰ ਕੰਡਕਟ ਕੀਤਾ ਜਿਹਦੇ ਵਿੱਚ ਅਸੀਂ ਇੱਕ ਜਿਹੜਾ ਸ਼ੱਕੀ ਆਬਜੈਕਟ ਸੀਗਾ ਉਹ ਅਸੀਂ ਉਹਨੂੰ ਹੈਂਡਲ ਕੀਤਾ ਜਿਹਦੇ ਵਿੱਚ ਜਿਹੜੀ ਬੰਬ ਡਿਸਪੋਜ਼ਲ ਟੀਮ ਹੈਗੀ ਆ ਉਹਨੂੰ ਬੁਲਾਇਆ ਗਿਆ ਕਿਉਂਕਿ ਉਹ ਇੱਕ ਐਕਸਪਰਟ ਟੀਮ ਹੈਗੀ ਆ ਤੇ ਉਹਦੇ ਵਿੱਚ ਜਿਹੜੀਆਂ ਸਾਡੇ ਲੋਕਲ ਡਿਸਟ੍ਰਿਕਟ ਦੀਆਂ ਯੂਨਿਟਸ ਸੀਗੀਆਂ ਜਿਵੇਂ ਲੋਕਲ ਪੁਲਿਸ ਐਂਬੂਲੈਂਸ ਮੈਡੀਕਲ ਟੀਮ ਜਿਹੜੀ ਹੈ ਫਾਇਰ ਬ੍ਰਿਗੇਡ ਦੀ ਟੀਮ ਤੇ ਲੋਕਲ ਜਿਹੜੇ ਹੋਰ ਟੀਮਾਂ ਹੈਗੀਆਂ ਉਹਨਾਂ ਦਾ ਇੱਕ ਰਿਸਪੌਂਸ ਟਾਈਮ ਚੈੱਕ ਕੀਤਾ ਗਿਆ ਅਸੀਂ ਦੇਖਿਆ ਕਿ ਜੇਕਰ ਇਦਾਂ ਦੀ ਕੋਈ ਐਮਰਜੈਂਸੀ ਸਿਚੁਏਸ਼ਨ ਆਂਦੀ ਹੈ ਤਾਂ ਉਹਦੇ ਵਿੱਚ ਅਸੀਂ ਕਿੰਨੇ ਕੁ ਤਿਆਰ ਹਾਂ ਤੇ ਸਾਡਾ ਜਿਹੜਾ ਹੈ ਰਿਸਪੌਂਸ ਟਾਈਮ ਕਿੰਨਾ ਹੈ ਜੀ ਸੇਪ ਤੋਂ ਨਹੀਂ ਲੱਗਦਾ ਇਸ ਤਰ੍ਹਾਂ ਦੇ ਦੇਖ ਕੇ ਮੈਂ ਸ਼ਹਿਰ ਦੇ ਵਿੱਚ ਜਿਹੜੇ ਸ਼ਹਿਰ ਵਾਸੀਆਂ ਦੇ ਰਹਿਦਾ ਮਾਹੌਲ ਹੈ ਨਹੀਂ ਇਹ ਨਹੀਂ ਹੈਗਾ ਅਸੀਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਕੋਈ ਅਨਸਫਾਹੀ ਘਟਨਾ ਨਾ ਹੋ ਜਾਵੇ ਕਿਉਂਕਿ ਅੱਜ ਕੱਲ ਜਿਹੜਾ ਕ੍ਰਾਈਮ ਹੈਗਾ ਹਰ ਕਿਸਮ ਦਾ ਹੋ ਰਿਹਾ ਹੈਗਾ ਸੋ ਅਸੀਂ ਹਰ ਤਰ੍ਹਾਂ ਦੇ ਕ੍ਰਾਈਮ ਲਈ ਤੇ ਅਨਸਫਾਹੀ ਘਟਨਾ ਦੀ ਤਿਆਰੀ ਨੂੰ ਮੁੱਖ ਰੱਖਦੇ ਹੋਏ ਇਸ ਜਿਹੜੀ ਹੈ ਟ੍ਰਿਲ ਨੂੰ ਕੰਡਕਟ ਕੀਤਾ ਹੈ ਸਰ ਅਨਰ ਟਾਈਮ ਦੇ ਵਿੱਚ ਇਸ ਤਰੀਕੇ ਨਾਲ ਪਬਲਿਕ ਨੂੰ ਵੀ ਅਵੇਰਨੈਸ ਕਿਤੇ ਜਾਊਗਾ ਕਿ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੁਲਾਜ਼ਮ ਨੂੰ ਬਿਲਕੁਲ ਜੀ ਕਿਉਂਕਿ ਇਹਦੇ ਵਿੱਚ ਤਾਂ ਫਰਸਟ ਜੋ ਜਿਹੜੇ ਰਿਸਪੌਂਡਰ ਹੈ ਜੀ ਅਸੀਂ ਆ ਕਿਉਂਕਿ ਜਿਹੜੀ ਪਬਲਿਕ ਹੈ ਪਬਲਿਕ ਦੀ ਸੇਫਟੀ ਲਈ ਹੀ ਅਸੀਂ ਇਹ ਜਿਹੜੀ ਹੈ ਟ੍ਰੇਲ ਨੂੰ ਕੰਡਕਟ ਕਰ ਰਹੇ ਹੈਗੇ ਆ ਫਰਸਟ ਰਿਸਪੌਂਡਰ ਹੋਣ ਦੇ ਨਾਤੇ ਸਾਡੀ ਕੀ ਕੀ ਰਿਸਪੌਂਸ ਟਾਈਮ ਹੈ ਕੀ ਕੀ ਜ਼ਿੰਮੇਵਾਰੀ ਹੈ ਸਾਡੀਆਂ ਬਾਕੀ ਜਿਹੜੀਆਂ ਟੀਮਾਂ ਹੈ ਉਹਨਾਂ ਦੇ ਨਾਲ ਕੀ ਤਾਲਮੇਲ ਹੈ ਅੱਜ ਅਸੀਂ ਉਸ ਨੂੰ ਚੈੱਕ ਕੀਤਾ ਸੋ ਦੈਟ ਕਿਸੇ ਫਿਊਚਰ ਦੇ ਵਿੱਚ ਇਦਾਂ ਦੀ ਜੇ ਕੋਈ ਅਣਸਖਾਮੀ ਘਟਨਾ ਹੁੰਦੀ ਹੈ ਜਾਂ ਸਾਨੂੰ ਖਤਰਾ ਲੱਗਦਾ ਉਹਦੇ ਲਈ ਅਸੀਂ ਤਿਆਰ ਰਹੀਏ ਜੀ ਇਸ ਕਰਕੇ ਜਿਹੜਾ ਹੈ ਜੀ ਡਰਿਲ ਸੀ ਉਹਦਾ ਅਪਰੋਪਰੀਏਟ ਟਾਈਮ ਕਿੰਨਾ ਸੀਗਾ ਤੇ ਜੇ ਕਲੋਜ਼ਿੰਗ ਟਾਈਮ ਕਿੰਨੇ ਚ ਹੋਇਆ ਕੀ ਇਹ ਸਕਸੈਸਫੁਲ ਸੀ ਜਾਂ ਅਨਸਕਸੈਸਫੁਲ ਸੀ ਬਿਲਕੁਲ ਜੀ ਸਾਨੂੰ ਲੱਗਦਾ ਹੈ ਬਿਲਕੁਲ ਸਕਸੈਸਫੁਲ ਰਹੀ ਕਿਉਂਕਿ ਇਹ 3 ਵਜੇ ਅਸੀਂ ਟੀਮ ਨੂੰ ਜਿਹੜੀ ਹੈ ਬੰਬ ਡਿਸਪੋਜ਼ਲ ਟੀਮ ਨੂੰ 2:50 ਤੇ ਅਸੀਂ ਮੈਸੇਜ ਲਾਇਆ ਸੀਗਾ ਤੇ ਹੁਣ 4:17 ਹੋ ਗਏ ਤੇ ਜਿਹੜੀ ਸਾਡੀ ਡ੍ਰਿੱਲ ਹੈਗੀ ਆ ਉਹ ਆਲਮੋਸਟ 1 ਘੰਟੇ ਦੇ ਵਿੱਚ 1 ਘੰਟਾ 15 ਮਿੰਟ ਦੇ ਵਿੱਚ ਕੰਪਲੀਟ ਹੋ ਗਈ ਆ ਇਹਦੇ ਵਿੱਚ ਜਿਹੜੀਆਂ ਲੋਕਲ ਟੀਮਾਂ ਸੀਗੀਆਂ ਉਹ ਮੈਡੀਕਲ ਟੀਮ ਹੋਗੀ ਫਾਇਰ ਟੈਂਡਰ ਦੀ ਟੀਮ ਹੋਗੀ ਸਾਡੀ ਜਿਹੜੀ ਡੌਗ ਸਕੁਐਡ ਹੋ ਗਿਆ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਪੁਲਿਸ ਦਾ ਹੈਗਾ ਉਹ ਹੋ ਗਿਆ ਉਹ ਬਿਲਕੁਲ ਉਹਨਾਂ ਦਾ ਜਿਹੜਾ ਰਿਸਪੌਂਸ ਟਾਈਮ ਸੀਗਾ ਠੀਕ ਸੀਗਾ ਫਿਰ ਵੀ ਥੋੜੀਆਂ ਕਮੀਆਂ ਹੈਗੀਆਂ ਇਨ ਫਿਊਚਰ ਜਿਹੜੀਆਂ ਅਸੀਂ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ